ਲਓ ਜੀ, ਫਾਈਨਲੀ ਬੈਕ ਟੂ ਹੋਮ, ਵਾਪਸੀ ਚਾਲੇ ਪਾਤੇ ਆ ਆਫਟਰ 1.5 ਮੰਥ। ਡੇਢ ਕੁ ਮਹੀਨੇ ਲੱਗਾ ਆਪਾਂ ਨੂੰ।
Chohla Sahib.
ਹੈਲੋ ਕਰ ਦਿਓ ਜੀ।
ਦੀ ਧਰਤੀ ਤੇ। ਇਹ ਦੱਸੋ ਵੀ, ਇੰਟਰਵਿਊ ਕਰਾਉਣਾ ਨਾ ਮੈਂ।
ਚੱਲ ਤੂੰ ਕਰਾ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੀਪ। ਆ ਭਾਜੀ ਹੁਣੀ ਹਰਿਆਣੇ ਤੋਂ ਆ, ਇਹਨਾਂ ਨੇ ਆਪਣੀ ਬਹੁਤ ਸੇਵਾ ਕੀਤੀ ਸਿਡਨੀ ਦੀ ਧਰਤੀ ਤੇ।
Thank you ਜੀ।
ਇਹ ਆ ਹੁਣ ਚੱਲੇ ਆ ਆਪਾਂ ਨੂੰ ਏਅਰਪੋਰਟ ਤੇ ਛੱਡਣ ਸਿਡਨੀ ਨੂੰ।
ਹਾਂਜੀ।
ਉਹ ਸਿਡਨੀ ਚੱਲੇ ਆ।
ਆ ਨਾਲ ਦਾ ਕੌਣ ਹੈ?
ਆਪਾਂ ਚੱਲੇ ਕਿੱਥੇ ਆ? ਆਪਾਂ ਤੇ ਸਿਡਨੀ ਥੋੜਾ ਚੱਲੇ ਆ।
ਸਿਡਨੀ ਮਾਮਾ, ਹੋਰ
ਆਪਾਂ ਸਿਡਨੀ ਥੋੜਾ ਚੱਲੇ ਆ।
ਉਹ ਏਅਰਪੋਰਟ ਤੇ ਸਿਡਨੀ ਵਾਲਾ ਹੀ ਆ, ਚੱਲੇ ਤੇ ਇੰਡੀਆ ਵਾ।
ਏਅਰਪੋਰਟ ਤੇ ਚੱਲੇ ਆ ਤੇ ਇੰਡੀਆ ਚੱਲੇ ਆ।
ਵਲੌਗਰ ਸਾਹਿਬ ਵੜ ਗਏ ਜੋ।
ਹਾਏ ਰੱਬਾ, ਔਖਾ ਕੰਮ।
ਆ ਨਾਲ ਕੌਣ ਬੈਠਾ ਮੁੰਡਾ ਚਿੱਟੀ ਹੁੱਡੀ ਪਾ ਕੇ?
ਇਹਦੀ ਤੇ ਗੱਲਬਾਤ ਹੀ ਐਂਡ ਨਾ ਫਿਰ।
ਕੌਣ ਹੈ ਇਹ?
ਮਾਧੋਪੁਰੀਆ ਗੁਰਦੀਪ।
ਗੁਰਦੀਪ ਮਾਧੋਪੁਰੀਆ ਕਹਿੰਦੇ। ਕਹਿੰਦੇ ਵੇ ਪਲੈਂਟੀ ਨੂੰ ਮਾਣ ਆ ਮੁੰਡੇ ਤੇ।
ਹਾਂ।
ਪੰਜਾਬ ਦੀ ਧਰਤੀ।
ਸਿੱਧਾ ਡਾਇਰੈਕਟ ਕਹਿੰਦੇ 12 ਘੰਟਿਆਂ 'ਚ ਦਿੱਲੀ।
12 ਘੰਟੇ ਨਹੀਂ, 14 ਘੰਟੇ ਜੇ।
12, 12 ਘੰਟੇ ਜੱਟਾ, ਟੈਨਸ਼ਨ 12:30 ਚ। 12:30 ਤੈਨੂੰ ਲੈ ਕੇ ਜਾਵਾਂਗੇ, ਟੈਨਸ਼ਨ ਨਾ ਲੈ।
12 ਘੰਟੇ 50 ਮਿੰਟ ਦੀ ਆ।
ਹਾਂ, ਤੇ ਫਿਰ ਕਿੱਦਾਂ ਫੀਲਿੰਗ ਇਸ ਟਾਈਮ?
ਫੀਲਿੰਗ ਤੇ ਦੋਵੇਂ ਦੱਸੋ ਮੈਨੂੰ।
ਨਹੀਂ, ਨਹੀਂ, ਘਰੇ ਵੇਟ ਹੋ ਰਹੀ ਪੂਰੀ?
ਵੇਟ ਤੇ ਤੁਹਾਨੂੰ ਪਤਾ ਫਿਰ
ਹੈਂ? ਹਾਏ, ਇਹ ਪਰਿਵਾਰ ਵਾਲੇ ਸਾਰੇ ਸਿਆਣੇ ਬਿਆਣੇ ਬੰਦੇ, ਪਰਿਵਾਰ ਵਾਲੇ ਸਮਝਦੇ ਆ।
ਤੁਹਾਨੂੰ ਡੇਢ ਮਹੀਨਾ ਹੋ ਗਿਆ।
ਲਓ ਜੀ, ਅਸੀਂ ਚੱਲੇ ਜੇ ਏਅਰਪੋਰਟ ਨੂੰ ਤੇ ਮਿਲਦੇ ਆਂ ਜਲਦੀ ਇੰਡੀਆ ਦੇ ਘਰੇ ਜਾ ਕੇ। ਵਲੌਗ ਬਣਾਉਣੇ ਪਏ ਆ ਐਂਡ ਤੱਕ, ਘਰ ਤੱਕ। ਮਿਲਦੇ ਆ ਜਾ ਕੇ ਤੇ ਫਿਰ ਦੇਖਦੇ ਆ ਰਿਐਕਸ਼ਨ ਸੁਖਮਨ ਦਾ ਕੀ ਹੁੰਦਾ, ਫਿਰ ਤੁਹਾਨੂੰ ਮਿਲਾਉਣੇ ਉਹਦੇ ਨਾਲ ਵੀ। ਤੇ ਵੀਡੀਓ ਨਾਲ ਬਣੇ ਰਹੋ ਐਂਡ ਤੱਕ, ਜ਼ਰੂਰ ਵੇਖਿਓ।
ਤੇਰੇ ਨਾਲ।
ਆ ਜਾਓ ਵੀ, ਚੱਲੀਏ ਫਿਰ ਘਰ ਨੂੰ। ਤੇ ਚਾਅ ਬੜਾ ਹੁੰਦਾ ਨਾ ਆਪਣੇ, ਭਾਵੇਂ 10 ਦਿਨ ਹੀ ਲੱਗ ਜਾਈਏ ਬਾਹਰ ਤੇ ਹੁੰਦਾ ਵੀ ਫਿਰ ਵੀ ਖੁਸ਼ੀ ਬੜੀ ਹੁੰਦੀ ਵੀ ਚੱਲੇ ਆ ਘਰੇ, ਹਨਾ। ਜਿਹੜੇ ਇੱਥੇ ਪੱਕੇ ਰਹਿੰਦੇ ਭਰਾ ਧੰਨ ਹੀ ਆ, ਸਾਡੇ ਤੋਂ ਨਹੀਂ ਰਿਹਾ ਜਾਂਦਾ। ਆਪਾਂ ਗੁਰਦੀਪ ਤੇ ਇੱਕ ਨਿਊਜ਼ੀਲੈਂਡ ਵਾਲਾ ਹੋ ਚੱਲਿਆ ਨਾ।
ਡਬਲ ਮਾਈਂਡਡ ਆ। ਹਾਂ, ਹੋ ਗਿਆ ਵਾ ਜੀ।
ਹੋ ਗਿਆ ਵਾ। ਤੇ ਚਲੋ ਜੀ, ਘਰੇ ਚੱਲੀਏ, ਵੀਡੀਓ ਨਾਲ ਬਣੀ ਰਹੋ ਜੀ। ਲਓ ਜੀ, ਆ ਗਏ ਆਪਾਂ ਏਅਰਪੋਰਟ। ਕਈ ਆਈ ਜਾਂਦੇ, ਕਈ ਜਾਈ ਜਾਂਦੇ ਆ।
ਸਾਰੇ ਹੀ ਇਕੱਠੇ ਹੀ ਆ।
ਹੈਂ?
ਆਵੇ ਕਾਸ਼ੀਪੁਰੀਆ ਰਵੀ ਦਿਓਰਾ।
ਲਓ ਜੀ। ਚੱਲੇ ਆ, ਉਹ ਲੱਗਾ ਜੇ ਸਿਡਨੀ ਦਾ ਲਿਖਿਆ ਹੋਇਆ, ਇੰਡੀਆ ਨੂੰ ਵਾਪਸੀਆਂ। ਲਓ ਜੀ, ਏਅਰਪੋਰਟ ਦੇ ਅੰਦਰ ਆਪਾਂ ਆ ਗਏ ਆ ਤੇ ਹੁਣ ਆਪਾਂ ਆਪਣੇ ਗੇਟ ਵੱਲ ਜਾ ਰਹੇ ਆ। ਆਪਣਾ ਗੇਟ ਹੈਗਾ 50 ਸ਼ਾਇਦ, ਜੇ ਦੀਪ ਤੇ ਗੁਰਦੀਪ ਜਾ ਰਹੇ ਆ। ਉੱਧਰ ਪਲੇਨ ਖੜੇ ਆ। ਜਲਦੀ ਪਹੁੰਚਣਾ ਆਪਾਂ ਘਰੇ ਤੇ ਖੁਸ਼ੀ ਪੂਰੀ ਆ, ਨਜ਼ਾਰਾ ਪੂਰਾ, ਬਹੁਤ ਵਧੀਆ ਲੱਗ ਰਿਹਾ। ਵਧੀਆ ਲੱਗ ਰਿਹਾ, ਹੱਸ ਰਿਹਾ ਮੱਠਾ ਮੱਠਾ, ਪੂਰੀ ਖੁਸ਼ੀ ਹੈ ਨਾ।
ਕਹਿ ਜਿਹੜੀ ਕਹਿ ਹੁਣ ਪਿਓ ਬਣਨ ਤੋਂ ਬਾਅਦ ਪਤਾ ਲੱਗਾ ਅਸਲੀ ਵੀ ਖੁਸ਼ੀ ਕੀ ਹੁੰਦੀ ਹੈ ਘਰੇ ਜਾਣ ਦੀ, ਹਨਾ?
ਘਰੇ ਜਾਂਦੀ ਅੱਗੇ ਤੇ ਤੁਰੇ ਫਿਰੀਦਾ ਜਦ ਮਰਜੀ।
ਅੱਗੇ ਤੇ ਕੋਈ ਹੁੰਦਾ ਕੋਈ ਨਹੀਂ ਆ, ਫਿਰ ਕਿਹੜੀ ਗੱਲ ਆ। 6 ਮਹੀਨਿਆਂ ਨੂੰ ਜਾਣਾ, ਘਰੇ ਵੜਨਾ ਤੇ ਕਹਿਣਾ ਪਤਾ ਨਹੀਂ ਲੱਗਣਾ ਕਿਹੜੇ ਲੰਘ ਜਾਂਦੇ ਆ। ਹੁਣ ਪਰ ਖੁਸ਼ੀ ਹੁੰਦੀ ਵੱਖਰੀ, ਜਾ ਕੇ ਜਵਾਕ ਨੂੰ ਚੁੱਕਣਾ ਨਾ।
ਆ ਕੇ ਮਿਲਣਾ ਜਾ ਕੇ।
ਹਾਂ, ਉਹ ਸਵਾਦ ਵੱਖਰਾ ਫੀਲਿੰਗ। ਇੱਧਰ ਦੇਖੋ ਜੀ ਪਲੇਨ, ਇਹ ਕਿਹੜਾ ਵਾ ਸਾਲਾ? ਯੂਨਾਈਟਿਡ ਆ ਏਸ਼ੀਆਨਾ। ਬਸ ਹੋਰ ਅਸੀਂ 12:30 ਦੇ 5:15 ਦੇ 16 ਘੰਟਿਆਂ 'ਚ ਜਾ ਵੱਜਣਾ ਆਪਾਂ ਅੰਮ੍ਰਿਤਸਰ ਵੀ ਜਾਣਾ। ਰਹਿ ਗਏ ਤੇਰੇ ਇੰਤਜ਼ਾਰ ਦੀਆਂ ਘੜੀਆਂ ਖਤਮ, ਘੰਟੇ 16, 16 ਘੰਟੇ ਰਹਿ ਗਏ ਤੇਰੇ ਕੋਲ। ਲਿਪਸਟਿਕਾਂ ਖਰੀਦਣ ਦਿਆ ਸੀ ਆ ਮੁੰਡਾ, ਫੜ ਲਿਆ ਸੀ ਲਿਪਸਟਿਕ। ਉਹ ਬੱਲੇ, ਡੱਗੋਲਾ ਵੀ ਪਹੁੰਚਿਆ। ਕੀ ਹਾਲ ਆ?
ਦੂਜਾ ਲਿਪਸਟਿਕਾਂ ਖਰੀਦਣ ਡਏ।
ਫੜ ਲਿਆ ਕਹਿੰਦੇ ਉੱਤੋਂ। ਅੱਛਾ, ਆ ਬੰਦਾ ਫੜ ਲਿਆ ਸੀ ਇੱਕ। ਕੀ ਹਾਲ ਚਾਲ ਆ? ਕਾਇਮ ਆ? ਲਓ ਜੀ, ਪਲੇਨ ਦੇ ਅੰਦਰ ਐਂਟਰ ਹੋਣ ਲੱਗੇ ਆਪਾਂ। ਸਾਹਮਣੇ ਵੀਰ ਖੜਾ ਸਰਦਾਰ। ਲਓ ਜੀ, ਆ ਗਏ ਜੀ ਆਪਾਂ ਪਲੇਨ ਦੇ ਅੰਦਰ। ਅਜੇ ਤਾਈਂ ਤੇ ਖਾਲੀ ਆ ਸਾਰਾ। ਸੀਟ ਲੱਭਦੇ ਆਪਾਂ ਆਪਣੀ।
ठीक तरह से लगाने के बाद कृपया अपने पास बैठे बच्चों तथा सहयात्रियों की मदद करें जिन्हें आपकी मदद की आवश्यकता हो सकती है।
ਲਓ ਜੀ, ਪਲੇਨ ਦੇ ਵਿੱਚ ਸੇਫਟੀ ਸਾਰੀ ਸਮਝਾ ਰਹੇ ਆ, ਦੇਖ ਲਓ ਜਿੰਨੇ ਨਹੀਂ ਦੇਖੀ
शिशुओं के लिए अतिरिक्त ऑक्सीजन मास्क उपलब्ध हैं।
ਸਮਝ ਲਓ ਚੰਗੀ ਤਰ੍ਹਾਂ।
हर सीट के लिए एक रक्षा आपातकालीन लैंडिंग पानी पर उतरना पड़े तो क्रू द्वारा आपको रक्षा जैकेट निकालने के लिए कहा जाएगा।
ਪਤਾ ਤੈਨੂੰ ਸਾਰਾ ਕੁਝ ਨਾ ਕੀ ਕਹਿੰਦੇ ਆ? ਐਮਰਜੈਂਸੀ ਜੇ ਲੋੜ ਪਈ ਤੇ ਜੇ ਅਗਲਾ ਇਦਾਂ ਪਾਣੀ 'ਚ ਉਤਰ ਗਿਆ ਪਲੇਨ, ਕਿ ਵਾਹਿਗੁਰੂ ਵਾਹਿਗੁਰੂ ਕਰੋ, ਵਾਹਿਗੁਰੂ ਵਾਹਿਗੁਰੂ ਇਦਾਂ ਨਾ ਕਹਿ ਕਹਿ।
इसे केवल ऊपर से खोलें तथा रक्षा जैकेट के बटन कमर पर कस कर बांधें,
ਡਰ ਲੱਗੂਗਾ।
ਆਹੋ।
जैसा कि आपको दिखाया गया है।
ਹਾਂ, ਵਾਹਿਗੁਰੂ ਵਾਹਿਗੁਰੂ ਕਰ।
ਦਬੁਰਜੀ ਵਾਲਿਆ ਮਾਰਦੇ ਆ ਵਾਸੀਆਂ ਲਈ ਨਾ।
रक्षा जैकेट को खुलाने के लिए सामने लगे लाल टॉगल को
ਨੀਂਦ ਆ ਰਹੀ ਆ।
ਨੀਂਦ ਆ ਰਹੀ ਹੈ।
कीजिए। आप इसे ऊपर लगी लाल
ਓਕੇ,
ਉਹ ਦੇ ਪੈਰਾਸ਼ੂਟ ਦੇ ਲਾ, ਉਹ
ट्यूब में मुंह से हवा भरकर भी खुला सकते हैं।
ਸਮਝਾ ਰਹੇ ਸਾਰਾ
हर रक्षा जैकेट में एक
ਸਮਝਾ ਰਿਹਾ ਉਡਾਰੀ।
ਵੀ ਇਦਾਂ ਹਵਾ ਭਰਨੀ ਆ।
बैटरी होती है जो बैटरी के तारों से छोटे पर चल जाती है।
ਕਹਿ ਭਾਵੇਂ ਅੰਦਰੋਂ ਮੂੰਹ 'ਚ ਡਰਨਾ ਹਵਾ ਮੁੱਕ ਜੇ ਤੇ ਬਾਅਦ ਚ ਹਵਾ ਕਿੱਦਾਂ ਭਰੇ ਜਾਣਾ।
रक्षा जैकेट को केवल
ਹਵਾ ਭਰਨੀ ਹੋਣੀ ਤਾਂ ਇਦਾਂ ਦਾ ਕੰਮ ਹੋਇਆ।
बाहर निकलने
ਵਾਕਿਆ ਜਾਣਾ ਆਪਾਂ ਡਰਿਆਂ ਤੋਂ ਹਵਾ ਵੀ ਨਹੀਂ ਭਰੀ ਜਾਣੀ।
ਉਦਾਂ
शिशुओं के लिए रक्षा जैकेट उपलब्ध कराई जाएगी।
ਸਹੀ ਗੱਲ ਹੈ।
आपातकालीन लैंडिंग की असामान्य स्थिति में कृपया स्क्रीन पर दिखाए गए अनुसार ब्रेस पोजीशन में बैठें।
ਚੱਲੇ ਅਸੀਂ, ਲੱਗੇ ਤੁਰਨ। ਪਲੇਨ ਲਾ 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 ਹੋਈ ਪਈ ਹੈ ਪੂਰੀ।
कृपया सीट पॉकेट में रखे गए सुरक्षा संबंधी कार्ड को ध्यानपूर्वक पढ़ें। यदि आपको इस बारे में कोई जानकारी चाहिए तो कृपया कैबिन क्रू से संपर्क करें, जिन्हें आपकी सहायता करने में खुशी होगी।
ਥੋੜੇ ਟਾਈਮ ਨੂੰ ਪਲੇਨ ਨੇ ਜਾਣਾ ਉੱਡ, ਅਸੀਂ ਆ ਜਾਣਾ ਵਤਨਾਂ ਨੂੰ, ਆਪਦੇ ਘਰੇ।
कृपया नोट करें कि बाहर जाने के दरवाजों के
ਲਓ ਜੀ, ਪਹੁੰਚ ਚੁੱਕੇ ਆਪਾਂ, ਦਿੱਲੀ ਆ ਗਏ ਆ।
ਦਿੱਲੀ ਆ ਗਏ ਆ ਜੀ।
ਕਿੱਦਾਂ ਫਿਰ, ਖੁਸ਼ੀ ਪੂਰੀ?
ਖੁਸ਼ੀ ਹੈਗੀ ਥੋੜੀ ਥੋੜੀ, ਥੋੜੀ ਘੱਟ ਆ।
ਥੋੜੀ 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 ਘੱਟ ਘੱਟ ਹੈ।
ਥੋੜੀ ਘੱਟ, ਤੁਹਾਨੂੰ ਹੁਣ ਪਤਾ ਹੀ ਆ।
ਹਾਏ, ਫੇਰ ਜਾਣਾ ਪੈਣਾ ਨਾ ਇਸ ਕਰਕੇ। ਅਸੀਂ ਉਹ ਮਗਰ ਸੰਧੂ ਸਾਹਿਬ ਬੈਠੇ ਆ, ਵਿਖਾ ਦਈਏ ਮੁੰਡੇ। ਕੀ ਹਾਲ ਚਾਲ? ਠੀਕ ਠਾਕ ਆ?
ਲਓ ਜੀ, ਦਿੱਲੀ ਆ ਗਏ ਆਪਾਂ, ਉੱਤਰ ਗਏ ਤੇ ਕਰਦੇ ਮਾਰਦੇ ਗੱਪਸ਼ਪ ਫਿਰ। ਇੱਥੇ ਆਪਣਾ 3 ਘੰਟੇ ਸਟੇ ਆ। ਉਸ ਤੋਂ ਬਾਅਦ ਆਪਾਂ ਜਾਣਾ ਜੀ ਅੰਮ੍ਰਿਤਸਰ ਤੇ ਫਿਰ ਜਾ ਕੇ ਘਰੇ ਚੱਲਦੇ ਆ, ਮਿਲਦੇ ਆ ਫੈਮਿਲੀ ਨੂੰ, ਤੁਹਾਨੂੰ ਵੀ ਮਿਲਾਉਣੇ ਆ। ਤੁਸੀਂ ਵੀਡੀਓ ਨਾਲ ਬਣੇ ਰਹੋ।
ਗਾਂ ਦਿੰਦੇ
ਚਲੋ ਚੱਲੀਏ ਆਪਾਂ ਜੀ। ਗੁਰਦੀਪ ਹੱਸੀ ਜਾਂਦਾ।
ਅਗਲੀ ਅਪਡੇਟ ਦਿੰਦੇ ਆ।
ਅਗਲੀ ਅਪਡੇਟ ਤੁਹਾਨੂੰ ਦਿੰਦੇ ਆ ਉੱਤਰ ਕੇ। ਇਹ ਦੀਪ ਦਬੁਰਜੀ ਵਾਲਾ ਨਾਲ ਤੁਹਾਨੂੰ ਮਿਲਾਉਣੇ ਆ, ਨਾਲੇ ਖਾਣੇ ਪੀਣੇ ਇੱਥੇ ਬਾਹਰ ਬਹਿ ਕੇ ਵਧੀਆ। 3 ਘੰਟੇ ਸਟੇ ਆ।
ਉਹ ਪਿੱਛੇ
ਉਹ ਬੜੀ ਦੂਰ ਬੈਠਾ
ਹੈ ਦੋਸਤੋ,
ਦੂਰ ਚਲ ਗਿਆ ਸਾਡੇ ਨਾਲੋਂ। ਚਲੋ ਆਜੋ ਜੀ, ਉੱਤਰ ਕੇ ਫਿਰ ਮਾਰਦੇ ਗੱਪਸ਼ਪ।
ਸੋਜਾਂ ਪੈ ਗਈ ਗੱਭਰੂਆਂ ਦੇ।
ਕਿੱਦਾਂ ਪੈ ਗਿਆ? ਕੀ ਆ, ਪੈਰ ਸੁੱਜ ਗਿਆ?
ਸੰਧੂ ਸਾਹਿਬਾਂ ਦੇ ਭਲ ਪੈ ਗਈ ਆ।
ਇੱਧਰ ਸੱਟ ਲੱਗੀ ਆ, ਤਾਂ ਵੀ ਸੁੱਜ ਗਈ ਲੱਤ ਸਾਰੀ ਗੋਡੇ ਤੇ।
ਔਖਾ ਬੜਾ।
ਠੀਕ ਆ।
ਆ ਗਏ ਜੀ ਅਸੀਂ, ਆ ਗਏ, ਆ ਗਏ ਬਾਹਰ ਦਿੱਲੀ।
ਔਖਾ ਬੜਾ ਹੋਣਾ ਹੈ।
ਮੇਰਾ ਤਾਂ ਬੜਾ ਕੰਮ ਖਰਾਬ ਕਰ ਲਿਆ, ਪਿੰਜਰੀ ਵੀ ਸੁੱਜ ਗਈ ਨਾਲ।
ਆ ਹੁਣ ਸੁੱਜਣੀ ਆ, ਇੰਨਾ ਚਿਰ ਤਾਂ ਬੈਠਾ ਰਿਹਾ।
ਉਹੀ ਸੱਟ ਲੱਗੀ ਕਰਕੇ ਤੇ ਉਹ ਪਿੰਜਰੀ ਥੱਲੇ ਤੱਕ ਸੁੱਜ ਗਈ, ਐਨ ਅਕੜਾ ਚੜਿਆ ਪਿਆ ਉਹਦੇ।
ਆ ਚੜਿਆ ਅਕੜਾ।
ਸਿਰਾ ਹੋਇਆ ਪਿਆ।
ਅਕੜਾ ਲਾਈ ਜਾਣਗੇ।
ਭੁੱਖ ਬਹੁਤ ਲੱਗੀ ਆ ਤੇ ਹੁਣ ਅਸੀਂ ਦਿੰਨੇ ਗੇੜਾ, ਕਿਸੇ ਚੀਜ਼ ਨੂੰ ਖਾਂਦੇ ਆ। ਆਜੋ ਜੀ। ਹਾਂਜੀ, ਕਿਵੇਂ ਆ? ਗੱਡੀ ਲੈ ਲਈ ਨਵੀਂ?
ਨਵੀਂ ਕਿਹਾ ਅੰਗ ਸਾਕ।
ਗੱਡੀ ਦਿਖਾ ਨਹੀਂ ਸਕਦੇ ਅਸੀਂ।
ਏਅਰਪੋਰਟ 'ਚ।
ਹੈਂ?
ਏਅਰਪੋਰਟ ਤੇ ਗੱਡੀ ਲੈ ਲਈ।
ਜਾਣਦਾ ਵੇਖਦਾ ਪਤਾ ਲੱਗਦਾ ਕਦੇ ਆਵਾਜ਼ ਨਹੀਂ ਆਉਂਦੀ ਨਾ।
ਆਵਾਜ਼ ਵੀ ਨਹੀਂ ਆਉਂਦੀ।
ਸਿਰਾ ਹੋਇਆ ਪਿਆ।
ਪਹਿਲਾਂ ਤਾਂ ਸੱਟ ਲੱਗੀ, ਅਸੀਂ ਤਾਂ ਕਰਕੇ ਗੱਡੀ ਖਰੀਦੀ।
ਸੱਟ ਲੱਗਣ ਕਰਕੇ ਗੱਡੀ ਖਰੀਦਣੀ ਪਈ ਸਾਨੂੰ।
ਕਿਤੇ ਪੈਸੇ ਖਰਚੇ।
ਸੋਜ
ਪੈ ਗਈ। ਅਗਲੇ ਦਿਨ ਦਿਖਾ ਦਿੰਦਾ।
ਦੀਪ ਦੇ ਸੋਜ ਪੈ ਗਈ
ਸਾਰਿਆਂ ਦੇ।
ਖੜੇ ਪੈਰ ਖਰੀਦਣੀ ਪਈ।
ਹਾਂਜੀ, ਦਬੁਰਜੀ ਵਾਲਾ ਕਿੱਦਾਂ?
ਵਧੀਆ ਜੀ, ਕੀ ਆਰਡਰ ਕਰਾਂ?
ਬੈਠਾ ਕਿੱਥੇ ਤੂੰ ਪਹਿਲਾਂ ਗਿਆ? ਇੱਕ ਵਾਰੀ ਬੋਲ।
ਫਸਟ ਕਲਾਸ 'ਚ।
ਸੋਚਾਂ ਕਦੋਂ ਉਤਰੇਂਗਾ ਬਾਲੀ। ਬਿਜ਼ਨਸ ਕਲਾਸ 'ਚ ਬੈਠਾ ਮੁੰਡਾ ਕਹਿੰਦੇ। ਇੱਧਰ ਨਾਲ ਸੰਧੂ ਸਾਹਿਬ ਵੀ ਬੈਠੇ ਆ।
ਚੈੱਕ।
ਚੈੱਕ ਵੇਖ, ਲੱਸੀ।
ਸਮਾਨ ਮੈਨਿਊ। ਫਾਇਦਾ ਬਿਜ਼ਨਸ ਕਲਾਸ।
ਲੱਸੀ। ਸੰਧੂ ਸਾਹਿਬ, ਤੇਰੇ ਤੇ ਵੈਸੇ ਬਿਜ਼ਨਸ ਕਲਾਸ ਦੀ ਲੋੜ ਨਹੀਂ ਆ, ਹਾਈਟ ਦੇ ਹਿਸਾਬ ਨਾਲ ਤੇਰੇ ਉੱਥੇ ਲੱਤਾਂ ਆਈਆਂ ਨੇ ਸਿੱਧੀਆਂ। ਇੱਥੇ ਤੂੰ ਅਰਮਾਨ ਨਾਲ ਲੰਮੇ ਪੈ ਸਕਦਾ।
ਲੰਮੇ ਪੈ ਜਾਣਾ ਮੈਂ ਕਿ।
ਇੱਥੇ ਤੇ ਪੈ ਜਾਣਾ ਲੰਮੇ ਹੁਣ ਤੂੰ।
ਮੈਂ ਸਾਈਕਲ ਤੇ ਚੱਲ ਜੰਨੇ ਪਿੰਡ, ਜਹਾਜ਼ ਦੀ ਵੀ ਨਹੀਂ ਲੋੜ।
ਸਾਡਾ ਉਦਾਂ ਸੂਤਰ ਆ ਗਿਆ, ਸੀਟ ਮਿਲ ਗਈ ਸਾਨੂੰ ਬਿਜ਼ਨਸ ਕਲਾਸ ਤਿੰਨਾਂ ਨੂੰ। ਦੇਖੋ, ਮੈਂ ਹੀ ਮਾਰ ਲਿਆ ਨਾ, ਮੈਂ ਮਾਰ ਲਿਆ ਤਰਲਾ ਮਾਰ ਲਿਆ ਮੈਂ, ਮੇਰੇ ਲੱਗੀ ਆ ਸੱਟ, ਸਵੈਲਿੰਗ ਹੋਈ ਲੱਤ ਤੇ, ਮੈਂ ਦਿਖਾਤੀ ਇਹਨਾਂ ਨੂੰ ਤੇ ਉਹ ਸੀਟ ਮਿਲ ਗਈ ਸਾਨੂੰ।
ਰੱਬ ਨੂੰ ਪਤਾ ਆ।
ਤੁਹਾਨੂੰ ਕਿੱਦਾਂ ਮਿਲੀ?
Fruit juice.
ਤੁਹਾਨੂੰ ਉਦਾਂ ਹੀ ਦੇ ਦਿੱਤੀ?
ਹਾਂ।
ਤੈਨੂੰ ਤੈਨੂੰ
ਹਿਸਾਬ ਲਾ।
ਸਾਡੇ ਵੱਲ ਵੇਖ ਕੇ ਉਹਨਾਂ ਮਾਣ ਤਾਣ ਕਰਤਾ।
ਮਾਣ ਤਾਣ ਪਛਾਣ ਲਿਆ।
ਪਛਾਣ ਲਿਆ ਨਾ। ਨਹੀਂ, ਤੁਹਾਡੇ ਨਾਲ ਹੀ, ਪਰ ਬਹਾਨਾ ਤੇ ਜਿਹੜਾ ਸਾਡਾ ਵੀ ਚੱਲ ਗਿਆ। ਬਹਾਨਾ ਨਹੀਂ, ਪਰ ਸੱਟ ਸੱਚੀ।
ਸੱਚੀ ਲੱਗੀ ਆ, ਵਿਖਾ ਦਿੰਨੇ ਆਪਾਂ ਯਾਰ, ਇੱਧਰ ਵੇਖ ਲਓ ਭਾਵੇਂ।
ਬਹੁਤ ਪਈ ਆ।
ਆ ਵੇਖ ਲਓ ਲੱਤ।
ਸੋਜ ਬਹੁਤ ਪਈ ਆ, ਕੱਲ੍ਹ ਨੂੰ ਦਿਖਾਉਣਾ ਡਾਕਟਰ ਨੂੰ।
ਕਿਸੇ ਨੂੰ ਕੀ ਪਤਾ ਲੱਗਣਾ ਹੈ?
ਹੈਂ?
ਏਦਾਂ ਕੀ ਪਤਾ
ਲੱਤ ਵੇ ਮੈਂ ਪਿੰਜਣੀ ਕੱਢੀ ਹੋਈ ਆ, ਤੂੰ ਵੇਖੀ ਨਹੀਂ ਆ?
ਓਏ ਏਦਾਂ ਨਹੀਂ ਕਿਸੇ ਤੋਂ ਪਾਸ ਹਿਸਾਬ ਲੱਗਣਾ ਇਹਦਾ।
ਮਹਾਰਾਜ ਚਲੋ ਠੀਕ ਕਰੇ, ਕੱਲ੍ਹ ਨੂੰ ਦਿਖਾਵਾਂਗੇ ਆਪਾਂ ਤੇ ਕੱਲ੍ਹ ਨੂੰ ਦਿਖਾਵਾਂਗੇ, ਮਹਾਰਾਜ ਠੀਕ ਕਰੇ।
ਡਾਕਟਰ ਨੂੰ ਦਿਖਾਉਣਾ।
ਤੇ ਹੁਣ ਆਪਾਂ ਚੱਲੇ ਆ ਅੰਮ੍ਰਿਤਸਰ, ਦਿੱਲੀ ਤੋਂ ਅੰਮ੍ਰਿਤਸਰ ਤੇ ਜਾ ਕੇ ਵੇਟ ਹੋ ਰਹੀ ਆ। ਮਿੰਟੋ ਮਿੰਟ ਘਰੇ ਚੱਲੀਏ। ਬਹੁਤ ਜਿਵੇਂ ਹੁਣ ਕੀ ਦੱਸੀਏ ਫੀਲਿੰਗ ਅੰਦਰਲੀ, ਤੇ ਘਰੇ ਜਾ ਕੇ ਤੁਹਾਨੂੰ ਨਾਲੇ ਮਿਲਾਉਣੇ ਆ ਸੁਖਮਨ ਨੂੰ।
ਸਰਣ।
ਹਾਂਜੀ।
ਵੇਖ ਸੇਵਾ ਵੇਖ ਹੋ ਰਹੀ, ਅਗਲੇ ਬੰਨੇ ਕੱਪੜਾ ਕੁਪੜਾ ਪਾ ਕੇ ਪ੍ਰੋਪਰ ਖਾਣਾ
ਮਹਾਰਾਜ,
ਟੇਬਲ ਲਾ ਕੇ।
ਤੇ ਪੂਰਾ ਟੇਬਲ ਲਾ ਕੇ ਪ੍ਰੋਪਰ।
ਹੁਣ ਆਊਗਾ ਜੂਸ।
ਹੁਣ ਮੈਂ ਜੂਸ ਆ ਰਿਹਾ, ਨਾਲ ਚਾਟ ਪੰਨੀ, ਚਾਟ ਜਿਹਾ ਕਿਹਾ ਪਤਾ ਨਹੀਂ ਕਿਹੜਾ ਹੀ।
ਤੇ ਤੁਸੀਂ ਆਰਡਰ ਕੀ ਦਿੱਤਾ ਵਾ? ਚਾਟ ਪਾਪੜੀ ਵਾਵਾ ਕੁਝ ਹੀ ਚ ਲਿਖਿਆ।
ਆਹੋ, ਦਿਖਾਉਣੇ ਉਹ ਵੀ ਆਪਾਂ। ਇੱਧਰ ਦੇਖੋ ਤੁਸੀਂ, ਕਿਆ ਬਾਤ।
ਆਏ ਤੋਂ ਪਤਾ ਲੱਗੂ ਕੀ ਆਰਡਰ।
ਫੇਰ ਕਿਉਂ
ਤੇ ਅਸੀਂ ਵਾਹ ਕੁਛ ਕਰ ਬੈਠੇ ਆ, juice, apple juice, orange juice,
ਸਾਰਾ ਕੁਝ ਹੀ।
ਨਹੀਂ, ਉਹ ਦੱਸ ਜਿਹੜਾ ਚੀਜ਼ ਪੁੱਛਣ ਡਿਆ ਮੈਂ ਉਹ ਦੱਸ।
ਜਿਹੜੀ ਤੀਜੀ
ਉਹ ਚਾਟ, ਆਲੂ ਚਾਟ,
ਪੂਰਾ ਬੋਲਣਾ ਹੀ, ਪੂਰਾ ਬੋਲਣਾ ਹੀ।
ਗੱਲ ਸੁਣ, ਆਲੂ ਚਾਟ ਨਾਲ ਪਤਾ ਨੀ ਕੀ ਕੁਛ ਆਏ ਆਏ ਤੋਂ ਪਤਾ ਲੱਗਣਾ ਆ।
ਦਾਲ ਮਾੜੀ ਕੀ ਕੁਝ।
ਆਹੋ,
ਇਹ ਹੁਣ ਵਿਖਾਵਾਂਗੇ ਆ ਗਈ।
ਆਏ ਤੋਂ ਪਤਾ ਲੱਗਦਾ।
ਬਸ ਤੁਹਾਨੂੰ ਇਹੀ ਉਹ ਇਸ ਕਰਕੇ ਆ ਮੈਂ ਵੀਡੀਓ ਬਣਾਈ, ਹੁਣ ਵਿਖਾਉਣ ਲੱਗਾ। ਵੇਖੋ ਇੱਧਰ ਪ੍ਰੋਪਰ ਟੇਬਲ ਤੇ ਕੱਪੜਾ ਵਿਛਾ ਕੇ ਚਿੱਟਾ, ਵੀ ਮੁੰਡੇ ਤੇ ਕੋਈ ਪ੍ਰੋਬਲਮ ਨਾ ਆਵੇ। ਵਧੀਆ ਤਰੀਕੇ ਨਾਲ ਖਾਓ ਪੀਓ, ਲਓ ਨਜ਼ਾਰੇ।
ਪੂਰੀ ਪੂਰੀ ਗੱਲਬਾਤ ਆ, ਬਿਜ਼ਨਸ ਕਲਾਸ।
ਲਓ ਜੀ, ਅੰਮ੍ਰਿਤਸਰ ਏਅਰਪੋਰਟ ਆ ਗਏ ਅਸੀਂ। ਮੁੰਡੇ ਜਾ ਰਹੇ ਆ ਅੱਗੇ ਅੱਗੇ। ਤੇ ਇੱਧਰ ਆਪਣਾ ਅੰਮ੍ਰਿਤਸਰ ਵਾਲਾ ਏਅਰਪੋਰਟ ਵੀ ਹੁਣ ਘੱਟ ਨਹੀਂ ਕਿਸੇ ਨਾਲੋਂ, ਵਧੀਆ ਸੋਹਣਾ ਬਣ ਗਿਆ।
ਨਾਲ ਪੈਰ ਜੇ ਕੁੱਟ ਰਹਿੰਦਾ ਨਾਲੇ ਉਹ
ਇੱਧਰਲੀ ਸਾਈਡ ਤੇ ਹੁਣ ਇੱਧਰੋਂ ਜਿਹੜੇ ਹੁਣ ਜਾਣ ਵਾਲੇ ਆ ਸਾਰੇ ਬੈਠੇ ਆ। ਤੇ ਆਪਾਂ ਫਾਈਨਲੀ ਪਹੁੰਚ ਗਏ ਆ ਜੀ ਆਪਣੇ ਘਰੇ। ਸੁਖਮਨ ਨੂੰ ਮਿਲਦੇ ਆ ਜਾ ਕੇ ਆਪਾਂ। ਸੁੱਤਾ ਨਾ ਵਿਚਾਰਾ, ਆਪਾਂ ਨੂੰ ਉਠਾਉਣਾ ਨਹੀਂ, ਜੇ ਉੱਠ ਗਿਆ ਤੇ ਮਿਲ ਲਾਂਗੇ, ਪਰ ਉਹਨੂੰ ਆਪ ਨਹੀਂ ਉਠਾਉਣਾ, ਨੀਂਦ ਖਰਾਬ ਨਹੀਂ ਕਰਨੀ ਉਹਦੀ।
ਉਹ ਟੂ।
ਤੜਕੇ ਉੱਠ ਕੇ ਫਿਰ ਤੁਹਾਨੂੰ ਮੈਂ ਦਿਖਾਊਂਗਾ ਵੀ ਉਹਦਾ ਰਿਐਕਸ਼ਨ ਕੀ ਆ।
ਆਦਾ ਭਾਏ ਜਿੱਦਾਂ ਤਾੜੇ ਨਹੀਂ ਦਰਵਾਜ਼ਾ ਖੋਲ ਕੇ ਭਜਾ
ਕਹਿੰਦੇ ਤੁਸੀਂ ਜੋ ਜਾ ਕੇ ਨਿਆਣੇ ਨੂੰ ਮਿਲਣਾ, ਉਦੋਂ
ਭਜਾ
ਬਾਬਾ ਜਾਨ ਪੈ ਜਾਂਦੀ ਜਾਨ ਦਾ।
ਰਿਐਕਸ਼ਨ ਕੀ ਹੋਊਗਾ? ਜਾਨ ਪੈ ਜਾਂਦੀ ਹੈ ਨਾ, ਸਹੀ ਗੱਲ ਹੈ।
ਤੇ ਉੱਠ ਪੈਣਾ ਉਹਨੇ, ਤੂੰ ਸਵੇਰੇ ਸੁੱਤਾ ਨਾ, ਉਹਨੇ ਉੱਠ ਪੈਣਾ ਬਾਦਸ਼ਾਹ ਨੇ।
ਇਹ ਸੰਧੂ ਸਾਹਿਬ ਜਦੋਂ ਪਿਓ, ਹਾਂ, ਸੰਧੂ ਸਾਹਿਬ ਜਦੋਂ ਪਿਓ ਬਣੇਗਾ ਉਦੋਂ ਪਤਾ ਲੱਗੂਗਾ। ਅਜੇ ਤੇ ਵਿਆਹ ਹੋਣਾ ਵਾ, ਅਜੇ
ਸੰਧੂ ਸਾਹਿਬ ਨੂੰ ਬਣਾ ਲਈਏ ਪਿਓ।
ਤੇ ਵਿਆਹ ਹੋਣਾ, ਤੁਹਾਡਾ ਭਲਾ ਅਜੇ ਚੇਤਾ ਹੀ ਨਹੀਂ ਆ, ਪਹਿਲਾਂ ਹੀ ਸੋਚੀ ਜਾਂਦੇ ਨਿਆਣੇ ਦਾ।
ਹਾਂ ਸੰਧੂ ਲਾ ਲੈ।
ਸੰਧੂ ਸਾਹਿਬ ਮੈਂ ਕਹਿੰਦਾ ਕਰਾ ਲਈ ਹੁਣ ਹੈ
ਸਾਰਿਆਂ ਨੂੰ ਦੇਵੇ ਬਾਬਾ ਨਾਨਕ ਪ੍ਰਮਾਤਮਾ।
ਸਾਰਿਆਂ ਨੂੰ ਦੋਵੇਂ ਬਾਬੂ ਨਾਲ ਕਹਿ ਕਰੀ ਜਾਂਦਾ ਹੁਣ।
ਸਾਰਿਆਂ ਨੂੰ ਤੁਵੇਂ
ਉਹ ਭਰਾਵਾ ਉਮਰ ਦੇ ਹਿਸਾਬ ਨਾਲ ਹੁੰਦਾ।
ਭਰਾਵਾ ਜਵਾਕ ਦੀ ਗੱਲ ਕੀਤੀ ਕਿ ਜਰਾ ਮੈਂ
ਹੈਂ।
ਜਵਾਕ ਦੀ ਵਿਆਹ ਦੀ ਗੱਲ ਕਰਦੇ ਸੀ ਤੇ
ਸੰਧੂ ਸਾਹਿਬ ਸਾਰੇ ਜਿਹੜੇ ਮੇਰੇ ਆਪਣੇ ਤੇਰੇ ਫੈਨ ਆ, ਆਪਣੇ ਨਾਲ ਜੁੜੇ ਆ, ਤੇ ਉਹ ਪੁੱਛਦੇ ਰਹਿੰਦੇ ਮੈਨੂੰ ਵੀ ਵਿਆਹ ਕਿਉਂ ਨਹੀਂ ਕਰਾ ਰਿਹਾ ਸੰਧੂ ਸਾਹਿਬ।
ਦੱਸ ਉਸਤਾਦ ਅੱਜ
ਹੁਣ
ਅੱਜ ਦੱਸ ਦੇ, ਦਿਲ ਦੀ ਗੱਲ ਦੱਸ ਦੇ ਅੱਜ।
ਖੁੱਲ ਕੇ ਦੱਸ ਦੇ।
ਠੀਕ ਹੀ ਤੈਨੂੰ ਦੁੱਖ ਦੱਸੀਏ।
ਨਹੀਂ, ਦਿਲ ਦੀ ਗੱਲ ਦੱਸ ਦੇ ਅੱਜ, ਸਾਰੇ ਪੁੱਛਦੇ ਆ।
ਦੱਸੇ ਤੇ ਪਿਆ ਉਹ ਤੈਨੂੰ ਕੀ ਦੋਸਤ ਦੱਸੀਏ।
ਦੁੱਖ ਵੜਿਆ ਕਿਨੂੰ ਕਿਨੂੰ ਦੱਸਾਂ ਹੈ।
ਵਿਆਹ ਕਰਾਉਣ ਕਰਕੇ ਮੁੜ ਕੇ ਆਏ ਆ, ਵਿਆਹ ਕਰਾਉਣ ਕਰਕੇ ਮੁੜ ਕੇ ਆਏ ਆ।
ਓਹੋ, ਨਹੀਂ ਯਾਰ, ਕੀ ਕਰਾਉਣਾ ਸਿਆਲ ਚ ਨਹੀਂ?
ਓਏ ਬਾਬਾ ਹੁਣੇ ਹੁਣ
ਤੂੰ ਮੈਨੂੰ ਘੱਟੋ ਘੱਟ 7-8 ਸਾਲ ਹੋ ਗਿਆ ਇਹਦੇ ਪਰ ਕਹਿੰਦਾ ਦੀਪ, 7-8 ਸਾਲ ਹੋ ਗਏ ਜਦੋਂ ਅਸੀਂ ਬਾਹਰੋਂ, ਜਦੋਂ ਅਸੀਂ ਆਉਣਾ ਤੇ ਇਕੱਠੇ ਹੁੰਦਾ ਬਾਹਰੋਂ, ਨਹੀਂ ਅਸੀਂ ਬਾਹਰੋਂ ਇਕੱਠੇ ਹੋਣਾ ਤੇ ਇਹਨੇ ਪਰੇ ਕਹਿਣਾ ਤੇ ਬਸ ਕਾਰਡ ਛਪਣੇ ਰਹਿ ਗਏ ਆ, ਦੇਤੇ ਆ, ਐਰਕੀ ਵਿਆਹ ਪੱਕਾ।
ਸਿਆਲਾਂ ਚ ਕਰਾ ਲੈਣਾ। ਹਾਂ, ਐਰ ਕੀ ਸਿਆਲ ਕਰਾ ਲੈਣਾ।
ਹਰੇਕ ਸਾਲ ਇਦਾਂ ਹੀ ਆਉਂਦਾ, 7 ਸਾਲ ਹੋ ਗਏ ਸੁਣਦਿਆਂ ਨੂੰ।
ਬਾਬਾ ਹੁਣੇ ਹੁਣੇ ਹੀ ਹੋ ਜਾਏ, ਮਈ ਜੀ ਹੋ ਜਾਏ ਇਸੇ ਹਫਤੇ।
ਹੈ ਮੈਂ ਆ ਹੋ ਜਾ, ਅਸੀਂ ਤੇ ਖੁਸ਼ ਹਾਂ।
ਅਸੀਂ ਤਾਂ ਆਪ, ਉਹ ਮੈਂ ਮੂੰਹੋਂ ਤੇ ਮੈਂ ਤਾਂ ਕਹਿੰਦਾ ਹੁਣੇ ਹੋ ਜੇ, ਇਸੇ ਕਰਕੇ ਆਏ।
ਮੈਂ ਨਾ ਭਾਵੇਂ ਕੱਲ ਨੂੰ ਹੀ ਹੋ ਜੇ। ਤੇ ਕੁੜੀ ਵੀ ਹੋਊਗੀ ਤੇ ਹੋ ਜਾਊਗਾ, ਹੋਰ ਕਿੰਨਾ ਕਰਾਉਣਾ ਈ?
ਭਰਾਵਾ, ਦੋਵੇਂ ਨਾਲ ਕਰਾਉਣਾ, ਹੋਰ ਕੁੜੀ ਨਹੀਂ ਕਰਾਉਣਾ।
ਵੇਖੀ ਵੂਖੀ ਕੀਤੀ ਪਸੰਦ, ਪਸੰਦ ਕੋਈ ਕਿ ਨਹੀਂ? ਪਸੰਦ ਕੀਤੀ ਕੋਈ? ਹੈ?
ਸਾਰਾ ਕੁਝ ਗੱਲਬਾਤ ਆ।
ਦੀਪ ਵਿਚੋਲਾ ਹੀ ਬਣ ਜਾ।
ਮੈਂ ਵਿਚੋਲਾ ਬਣ ਗਿਆ, ਤੈਨੂੰ ਕਹਿਣ ਡਿਆ।
ਪੱਕਾ ਗੱਲ ਕਰਾ ਦੇਗਾ?
ਕਾਰਡ ਮੈਂ ਹੀ ਵੰਡ ਰਿਹਾ।
ਨਸ਼ਿਆਂ ਦਾ ਤਾਂ ਮੈਂ ਬਣ ਗਿਆ ਏ।
ਲਓ ਜੀ, ਆ ਗਏ ਅਸੀਂ ਬਾਹਰ ਤੇ ਇੱਧਰ ਹੁਣ ਬੈਗ ਆਉਣੇ ਸਾਡੇ ਇੱਥੇ 2 ਨੰਬਰ ਤੇ ਆਉਣੇ ਫਿਰ, 2 ਤੇ। 2 ਆਵੇ ਇਹੋ ਹੀ ਆ, 2 ਨੰਬਰ ਹੀ ਆ। ਇੱਥੇ ਬੈਗ ਆਉਣੇ, ਫਿਰ ਬੈਗ ਲੈ ਕੇ ਚੱਲਦੇ ਆ ਬਾਹਰ। ਬਾਹਰ ਹਰਜੀਤ ਪੱਟੀ ਵਾਲਾ ਤੇ ਜੱਗੂ ਚੋਹਲੇ ਵਾਲਾ ਪਹੁੰਚਿਆ ਹੋਇਆ ਬਾਹਰ। ਉਹਨਾਂ ਨੂੰ ਮਿਲਦੇ ਆ ਫਿਰ ਜਾ ਕੇ ਬੈਗ ਲੈ ਕੇ।
ਆ ਗਿਆ।
ਆ ਗਏ ਭਰਾਵਾ, ਕੀ ਕਰੀਏ, ਹੁਣ ਆਉਣਾ ਹੀ ਆ। ਗੋਡਾ ਠੀਕ ਆ, ਵਿਖਾਉਣਾ ਸਵੇਰੇ। ਤੇਰੀ ਆ ਲੱਤ ਲੱਗੀ। ਟਾਂਕਾ ਪੈ ਗਿਆ ਹੱਥਾਂ ਨੂੰ। ਉਹਦਾ ਫਿਰ ਖਿੱਚਿਆ ਮੈਂ ਭੱਜ ਗਿਆ। ਗਿੱਲੀ ਸੀ ਨਾ, ਮੀਂਹ ਨੇ ਖੜਾਤਾ। ਹੋਰ ਸਾਡਾ ਕੰਮ ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ ਕੰਮ ਸਾਡਾ ਨਹੀਂ ਤੇ
ਪੂਰਾ ਤੁਹਾਨੂੰ ਬਹੁਤ ਚਾਹ ਦੀ ਸਵਾਦ ਆਉਂਦਾ ਨਾ। ਆਉਂਦੇ ਕਰਕੇ ਨਹੀਂ। ਸਾਨੂੰ ਬੜੀ ਬੜੀ ਸਵਾਦ ਆਉਂਦਾ ਤੇ ਸਹੀ ਹੁਣ
ਲਓ ਜੀ, ਆਪਾਂ ਆ ਗਏ ਆਪਣੇ ਪਿੰਡ Chohla Sahib, ਗੁਰੂਆਂ ਦੀ ਧਰਤੀ, ਘੋੜੇ ਵਾਲੇ ਚੌਂਕ ਦੇ ਸਾਹਮਣੇ ਆ ਗਏ ਆ। ਆਹ ਸਾਡੇ ਪਿੰਡ ਦਾ ਬਲਕਾਰਾ, ਉਹਨੇ ਬਣਾਇਆ ਚੌਂਕ। ਦੇਖੋ ਜੀ, ਗੇਟ ਵੀ ਬਣਾ, ਉਹ ਗੇਟ ਹੋ ਗਿਆ ਪੂਰਾ।
ਚਲਾਇਆ ਨੀ ਉੱਤੇ ਪਰ।
ਉਹਨੇ ਦੋ ਵਾਰੀ ਆਪਣੀ ਮਿਸਤਰੀ ਕੱਢ ਲਿਆ, ਦੋ ਤੇ ਕੰਧ ਜੀ ਡਿੱਗ ਪਈ ਉਹਨਾਂ ਦੀ। ਗਿੱਲੀ ਕਿਤੇ ਰਹਿੰਦੀ ਤੇ ਉਹ ਡਿੱਗ ਪਈ ਕਿਤੇ। ਲਓ ਜੀ, ਆ ਗਏ ਆਪਾਂ ਪਿੰਡ। ਆੜੇ ਗਲੀਆਂ ਪਿੰਡ ਦੀ ਸੜਕਾਂ ਤੇ ਖੇਡ ਖੇਡ ਜਵਾਨ ਹੋਏ ਆ। ਤੇ ਟਾਈਮ ਰਾਤ ਦਾ 1 ਵੱਜ ਗਿਆ ਵਾ, ਅਸੀਂ ਲੇਟ ਹੋ ਗਏ। ਉਦਾਂ 12 ਵਜੇ ਤੱਕ ਆ ਜਾਣਾ ਸੀ ਤੇ ਸੁਖਮਨ ਵੀ ਸੌਂ ਗਿਆ ਹੋਣਾ ਮੇਰੇ ਹਿਸਾਬ ਨਾਲ। ਚਲੋ ਜਾ ਕੇ ਵੇਖਦੇ ਆ, ਘਰਦਿਆਂ ਨੂੰ ਮਿਲਦੇ ਆ।
ਫੇਰ ਕਰਦੇ ਆ ਨਾ ਆਪਾਂ।
ਕੀ ਕਹਿੰਦੇ ਹੁੰਦੇ ਆ, ਕੀ ਇੰਪ੍ਰੈਸ਼ਨ ਕੀ ਉਹਨਾਂ ਦੇ ਹੋਣਗੇ?
Face pressure.
Face, ਹਾਂ, ਫੇਸ ਇੰਪ੍ਰੈਸ਼ਨ। ਇੱਧਰ ਨਾਲ ਬੰਦੇ ਨੂੰ ਦਿਖਾਈ ਦਈਏ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
Good morning.
Zoom ਕੀਤੀ ਮੈਂ ਜਿਆਦੀ, ਬੜੀ ਸੋਹਣੀ ਵੀਡੀਓ ਆਉਂਦੀ।
ਸਹੀ ਗੱਲ।
ਸੌਂਦਾ ਤੇ
ਹੁਣ ਵੇ।
ਹੁਣ ਉੱਠੀ।
ਹਾਂ, ਨੀਂਦ ਆਉਂਦੀ ਆ?
ਨੋ, ਨੋ।
ਸੌਣਾ ਨਹੀਂ ਆ।
ਯੈਸ।
ਜਣ ਚਲ ਘਰੇ ਮੈਨੂੰ ਛੱਡ ਕੇ ਨਹੀਂ ਆਉਂਦੇ। ਲਓ ਜੀ, ਆ ਗਏ ਬਾਜ਼ਾਰ ਆਪਾਂ ਆਪਣੀ ਗਲੀ ਦੇ ਵਿੱਚ ਤੇ ਆ ਆਪਣੇ ਘਰ ਆ ਅਗਲੀ ਸਾਈਡ ਤੇ। ਆ ਲੱਗਿਆ ਡੇਗ ਘਰ ਦੇ ਅੱਗੇ ਰੇਹੜੀਆਂ, ਇੱਕ ਇੱਧਰ ਲੱਗੀ, ਇੱਕ ਇੱਧਰ।
ਦੂਜਾ ਹੈਂ? ਇਕੱਠੇ ਹੋਏ ਦੋਵੇਂ।
ਹਾਂ।
ਭਗਵੰਤ ਮਾਨ ਤੇ ਕੇਜਰੀਵਾਲ।
ਇਹ ਇੱਥੇ ਆ ਵੇਖ ਲੋ, ਇੱਥੇ ਬਾਹਰ ਹੀ ਗੱਡੀ ਲਾਈ ਦੀ ਅਸੀਂ, ਤੇ ਇੱਥੇ ਰਹਿੰਦੀ ਸਾਡੀ ਗੱਡੀ, ਇੱਥੇ ਲੱਗ ਜਾ ਲੱਗੀ। ਉਹ ਨਾ ਟਾਇਲ ਟੂਲ ਲਾਤੀ ਉੱਤੇ ਓਏ।
ਬਾਹਰ ਚੜਾਈ।
ਇੱਧਰ ਉਹਨਾਂ ਟਾਇਲ ਟੂਲ ਲਾਤੀ ਆ। ਆ ਸਾਹਮਣੇ ਆਪਣਾ ਘਰ ਜੀ, ਉਹ ਪਰਲੇ ਬੰਨੇ ਦਿਖਦਾ ਨਾ। ਚਲੋ ਚੱਲੀਏ ਘਰੇ, ਬਹੁਤ ਖੁਸ਼ੀ ਆ ਤੇ ਚਾਅ ਜਿਹਾ ਚੜ੍ਹਿਆ ਪਿਆ। ਆ ਜਾਓ ਜੀ।
ਚੱਲੀਏ ਘਰੇ ਫਿਰ ਜੱਗੂ।
ਚਲੋ ਫੜੋ ਬੈਗ ਬੂਗ ਵੀ, ਬੈਗ ਆਪਣੇ ਲਾਓ।
ਗੱਗੂ ਚੋਹਲਾ ਸਾਹਿਬ।
ਉਹ ਵੀ ਕਿੱਟ ਵੀ ਫੜ ਲਓ ਤੇ ਲੈ ਆਓ, ਆ ਜਾਓ ਜਵਾਨੋ। ਆ ਜਾ ਆਪਾਂ ਚੱਲੀਏ। ਆਪਾਂ ਦੱਸਿਆ ਨਹੀਂ ਘਰੇ, ਹੁਣ ਫੋਨ ਨਹੀਂ ਕੀਤਾ ਹੋਣਾ। ਤੇ ਅਚਾਨਕ ਵੱਜਦੇ ਆ ਨਾ ਮੱਥੇ। ਲੈ ਆਓ ਵੀ ਸਮਾਨ ਤੁਸੀਂ। ਲਓ ਜੀ, ਕਦੇ ਸਾਡੇ ਕੁੜਤੇ ਨੂੰ ਹੁੰਦੀਆਂ ਸੀ ਟਾਕੀਆਂ, ਅੱਜ ਜੇ LV ਪਾ ਲਿਆ ਤਾਂ ਫੇਰ ਕੀ। ਆ ਗਏ ਜੀ ਆਪਾਂ ਘਰੇ। ਦਰਵਾਜ਼ਾ ਖੋਲੋ ਜੀ, ਚੋਹਲੇ ਵਾਲਾ ਆ ਗਿਆ। ਹੈਲੋ। ਅੱਛਾ, ਪਿੱਛੇ ਹੋ ਜਾਈਏ। ਵਾਹਿਗੁਰੂ ਮਹਾਰਾਜ। ਇਹ ਕੀ ਕਸਟਰਡ?
ਤੇਰੀ ਫੇਵਰਟ ਚੀਜ਼ ਨਾਲ ਮੂੰਹ ਮਿੱਠਾ ਕਰਾਉਣਾ। ਆ ਜਾਓ।
ਆ ਜਾਓ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਗੋਡਾ ਹੁਣ ਸੋਜ ਸੋਜ ਫਿਰ ਗਈ ਵਾਹਵਾ, ਸਵੇਰੇ ਜਾਂਦਾ ਲੱਤ ਸੁੱਜ ਗਈ ਸਾਰੀ।
ਹੁਣ ਆ ਦੋ ਹੋਰ ਪੈ ਜਾਣਗੇ।
ਮੋੜ ਵਿੱਚ।
ਆ ਜਾਓ ਪੁੱਤ।
ਆ ਜਾਓ।
ਮਗਰੋਂ ਬੂਹਾ ਬੰਦ ਕਰ।
ਚੱਕੂ। ਸੌਂ ਗਿਆ?
ਸੌਂ ਗਿਆ ਤੇ ਤੇਰੇ ਸਵਾਹ।
ਕਿੰਨੇ ਕਿੰਨੇ ਵਜੇ ਸੁੱਤਾ? ਉਹ ਫਿਰ ਅਸੀਂ ਉੱਥੇ ਚਾਹ ਪੀ ਕੇ ਗਏ, ਬਹਿ ਗਏ ਹਾਂ, ਮੁੰਡੇ ਆਏ ਨਿਊਜ਼ੀਲੈਂਡ ਦਾ। Hello, come on.
ਆ ਜਾਓ, ਇੱਧਰ ਆ ਜਾਓ।
ਅੰਦਰ ਸੌਂ ਗਿਆ ਸੀ ਹੁਣ।
ਨੀਨੀ ਆ ਗਈ, ਨੀਨੀ ਆ ਗਈ।
ਕੀ ਕਹਿੰਦਾ?
ਨੀਨੀ ਆ ਗਈ।
ਨੀਨੀ ਆ ਗਈ।
ਆ ਜਾਓ।
ਕਰਦਾ ਬੰਦ। ਹੈਲੋ, ਅੱਖਾਂ ਜੀ ਖੁੱਲਦੀਆਂ ਮੋਟੋ ਦੀਆਂ। ਕਿਵੇਂ ਫਿਰ? ਠੀਕ ਆ? ਸੁਖਮਨ, ਸੁਖਮਨ, ਪਾਪਾ ਕਿੱਥੇ? ਪਾਪਾ ਇੱਧਰ, ਪਾਪਾ, ਪਾਪਾ। ਨੀ ਸੁਖਮਨ, ਪਾਪਾ ਇੱਧਰ ਰੱਖੋ। ਪਾਪਾ, ਇਹ ਟੋਪੀ ਲਾਵਾਂ? ਟੋਪੀ ਲਾ ਕੇ ਕਿਤੇ ਪਛਾਣ ਨਾ ਹੁੰਦੀ ਹੋਵੇ। ਸੁਖਮਨ, ਇੱਧਰ ਨੂੰ ਮੂੰਹ ਕਰੋ।
ਸੁੱਤਾ।
ਉਹ ਨੀਂਦ ਉਪੜਿਆ। ਬੁੱਗੋ, ਇੱਧਰ ਰੱਖਿਓ। ਆਹ ਕੌਣ ਆ? ਇੱਧਰ ਰੱਖੋ। ਪਾਪਾ, ਹੈਲੋ ਪਾਪਾ।
ਹਾਏ ਹਾਏ, ਠਾ ਲਓ, ਠਾ ਲਓ, ਹੁਣ ਠਾ ਲਓ, ਮੈਂ ਹਾਂ ਕਰ। ਉੱਠ ਜਾ, ਉੱਠ ਜਾ, ਉੱਠ ਜਾ ਮੇਰੇ ਪੁੱਤ।
ਆ ਜਾਓ, ਪਾਪਾ ਕੋਲ ਆ ਜਾਓ।
ਹਾਂ।
ਕਿੱਥੇ ਪਾਪਾ? ਇੱਧਰ ਰੱਖੋ ਸੁਖਮਨ, ਇੱਧਰ।
ਓਏ ਪਾਪਾ ਆ ਗਏ ਓਏ।
ਇੱਧਰ। ਅਰੇ ਪਾਪਾ, ਆਏ।
ਜਦ ਘੁੱਟ ਕੇ ਘੁੱਟ ਕੇ ਬੱਫੀ ਨਹੀਂ ਪਾਉਣੀ ਪਾਪਾ ਨੂੰ।
ਜੱਫੀ ਪਾਉਣੀ ਤੁਸੀਂ ਤੇ
ਹਾਂ,
ਹਾਂ।
ਜੱਫੀ ਪਾਉਣੀ ਆਂਦਾ ਘੁੱਟ ਕੇ ਐਂ ਕਰ ਕਰ ਦੱਸਦਾ ਆਂਦਾ
ਹਾਏ।
ਬੱਫੀ ਪਾਓ, ਘੁੱਟ ਕੇ, ਘੁੱਟ ਕੇ ਬੱਫੀ ਪਾਓ ਪਾਪਾ।
ਘੁੱਟ ਕੇ ਪੱਫੀ ਆਂਦਾ ਹੀ ਪਾਊਗਾ।
ਹਾਂ, ਮੇਰੀ ਸੋਹਣੀ ਆ ਹੈ। ਕਿਸੇ ਕਾ ਦੋ ਪਾਪਾ ਦੇ ਨੂੰ।
ਨੀਂਦ ਕਰ।
ਚੱਲ ਕਿਸੇ ਗੱਲ ਕਿਸੇ ਗੱਲ।
ਇੱਕ ਹੋਰ ਕਰ ਦੋ, ਇੱਕ ਹੋਰ।
ਆਏ
ਲਵ you. ਚਲੋ ਨਾਲ ਲੱਗ ਜਾਓ ਪਾਪਾ ਦੇ। ਹਾਂ, ਪਾਪਾ ਨੀਨੀ ਖਾਂਦੇ ਆ। ਹਾਂ
ਚੱਲ ਆ ਜਾਓ।
ਸੁਖਮਨ, ਪਾਪਾ ਤਾਂ ਲਈ ਨਾ ਕਿੰਨੀਆਂ ਚੀਜ਼ੀਆਂ ਲੈ ਕੇ ਆਏ ਆ, ਨਵੀਆਂ ਕਿੰਨੀਆਂ ਸਾਰੀਆਂ,
ਹੋਣੀ ਆਏ ਹਾਏ, ਮੈਂ ਕਹਿਣਾ ਸੁੱਤਾ ਹੀ ਵੀ ਮੇਰੇ।
ਕਿੰਨੀਆਂ ਨਵੀਆਂ ਸਾਡੇ ਕੋਲ। ਉਹ ਨਾਲ ਲੱਗਾ ਹੁੰਦਾ, ਨਾਲ ਇੱਧਰ ਇਹ ਲੱਗਾ।
ਆ ਜਾਓ ਆ ਜਾਓ।
ਵੀਰੇ ਵੀਰੇ ਹੁਣੀ ਇੱਥੇ।
ਚਲੋ, ਉਹ ਪਲੇਨ ਦੇ ਵਿੱਚ ਬੈਠਿਆ ਨਾ ਲੱਤ ਮੁੜੀ ਰਹਿੰਦੀ ਆ ਤੇ
ਹਾਂ ਹਾਂ, ਕੜਾ ਚੜਿਆ
ਆ ਗੋਡਾ।
ਉਹਦੇ ਪਲੇਨ ਦੇ ਉਦਾਂ ਗਿੱਟੇ ਸੁੱਜ ਜਾਂਦੇ ਆ ਉਹਦੇ,
ਵਾ।
ਆਹੋ।
ਤੇ ਹੁਣ ਲੱਤ ਉਹਦੇ ਨਾਲ ਫਿਰ ਹੋਰ ਹੱਡੀ ਹੁਣ ਸੌਂ ਗਿਆ, ਸੌਂ ਗਿਆ। ਫਿਰ ਨਾਲ ਲੱਗਾ ਹੁੰਦਾ ਵੀ ਕਵਾਓ ਨਾ, ਬਸ ਜੱਫੀ ਪਾ ਕੇ ਚੁੱਪ ਕਰਕੇ ਨਾਲ ਲੱਗਾ।
ਨੀਂਦ ਆਈ ਹੈ।
ਨੀਂਦ ਆਈ ਹੈ ਨਾ ਸੁਖਮਨ।
ਰਹਿਣ ਦੇ ਪੁੱਤ, ਰਹਿਣ ਦੇ, ਰਹਿਣ ਦੇ, ਉਹਦੀ ਨੀਂਦ ਖਰਾਬ।
ਏ ਖੇਡੀ ਖੇਡੀ ਕਰਦਾ ਮੇਰਾ ਪੁੱਤ, ਹੱਸਣ ਦਿਆ ਵਾ ਉਹ।
ਇਹ ਪਤਾ ਰਜੀਤ ਕੀ ਕਰਦਾ? 3 ਵਜੇ ਤੋਂ ਲੱਗ ਪੈਂਦਾ,
ਨਾਲ ਲੱਗਣਾ ਸੀ ਅਸੀਂ
ਆ।
ਦਾਦੂ ਗਰਾਊਂਡ ਚੱਲੀਏ। ਸਵੇਰੇ ਕਰੂ, ਸ਼ਾਮਾਂ ਨੂੰ ਜਾਇਆ ਹੁੰਦੇ ਗਰਾਊਂਡ।
ਪਾਪਾ ਦੇ ਨਾਲ ਲੱਗਣਾ ਵਾ, ਨਾਲ ਲੱਗਾ ਵਾ ਪੁੱਤ।
ਤੇ ਸ਼ਾਮੀ ਇਹਨੇ 3 ਵਜੇ ਕਰਨ ਲੱਗਣਾ, ਦਾਦੂ ਚੱਲੀਏ ਗਰਾਊਂਡ, ਦਾਦੂ
ਇਹ ਮੇਰੀ ਜਾਨ ਆ, ਮੇਰੀ ਜਾਨ,
ਅੱਛਾ।
ਚੱਲੀਏ ਗਰਾਊਂਡ।
ਮੇਰੀ ਜਾਨ ਆ ਨਾ,
ਇਹ ਦੁਪਹਿਰੇ
ਇਹ ਮੇਰੀ ਜਾਨ ਆ। ਹੱਸਣ ਦਿਆ ਵਾ ਇੱਧਰ, ਸੁੱਤਾ ਥੋੜਾ ਵਾ, ਹੱਸਣ
ਇਹਨੂੰ ਨੀ ਨਾ ਪਤਾ ਮੁੜ ਕੇ।
ਵੀ ਟਾਈਮ ਆ।
ਦਿਆ, ਨਾਲ ਲੱਗਾ ਵਾ ਜਾਣ ਕੇ ਤੇ ਹੱਸਣ ਦਿਆ ਵਾ ਵੀ ਮੈਂ ਬੋਲਣਾ ਨਹੀਂ ਬਸ।
ਫੇਰ ਇਹਨੇ ਪਤਾ ਕੀ ਆਖਣਾ, ਮੈਂ ਉੱਥੇ ਗਰਾਊਂਡ ਜਾ ਕੇ।
ਵੈਸੇ ਆਪਣਾ ਮੜਾ ਲਾਇਆ ਤੇ ਹੱਸ ਜਾਗਣ ਦਿਆ ਤੇ ਜਾਣ ਕੇ ਕਰ ਵੀ ਬੁਲਾਉਣਾ ਨਹੀਂ ਆ, ਬੋਲਣਾ ਨਹੀਂ ਆ, ਹਾਂ ਬੋਲਣਾ ਨਹੀਂ, ਬਸ ਨਾਲ ਲੱਗਾ ਹੱਸੀ ਜਾਂਦਾ ਹੋਵੇ।
ਨਹੀਂ ਨਹੀਂ, ਉਹ ਪੁੱਤ ਜੀ ਨਹੀਂ ਨਾ ਕਰਦਾ, ਬੋਲ ਦਿੰਦਾ ਨਹੀਂ ਨਾ ਹੁੰਦਾ ਜਦੋਂ ਪਤਾ ਜਦੋਂ ਉੱਠਦਾ।
ਸੁੱਤਾ ਥੋੜਾ ਵਾ ਨਾ ਆਵੇ ਇਧਰ ਹੈ। ਜੱਫੀ ਘੁੱਟ ਲਈ ਹੋਰ, ਘੁੱਟ ਕੇ ਪਾ ਲਓ, ਘੁੱਟ ਕੇ ਪਾਪਾ ਨੂੰ ਘੁੱਟ ਲਓ, ਘੁੱਟ ਲਓ, ਘੁੱਟ ਲਓ ਐ।
ਓਕੇ ਓਕੇ।
ਚਲੋ ਠੀਕ ਆ। ਅੱਛਾ, ਮੰਮਾ ਨੂੰ ਵੀ ਪਾਉਣੀ ਆ। ਚਲੋ
ਲੈ ਵਿੱਚ ਉਹਨੂੰ ਵੀ ਜੱਫੀ ਪਾ ਲਈ ਆ।
ਇੱਧਰ ਇੱਕ ਲਾਡ ਹੋ ਰਿਹਾ, ਲਾਡ। ਹਾਂ ਸਿਮਰਨ, ਪਾਪਾ ਕਿੱਥੋਂ ਆਏ ਤੁਸੀਂ ਦੱਸਿਆ ਨਹੀਂ। ਤੁਹਾਡੀਆਂ ਨਵੀਆਂ ਚੰਨੀਆਂ ਲੈ ਕੇ ਆਏ ਹੋ।
ਸਵੇਰੇ ਦੱਸੂਗਾ।
ਸਵੇਰੇ ਟਾਈਮ ਨਾਲ ਠਾ
ਇਹਨੂੰ ਆਪਣੀ ਗੰਨ ਦੀ ਪਈ ਆਂਦਾ, ਗੰਨ ਲਿਆਉਣੀ, ਗੰਨ, ਆਈਸਕ੍ਰੀਮ ਵੀ,
ਹਾਂ, ਸਾਰਾ ਕੁਝ ਲੈ ਕੇ ਆਏ, ਗੰਨ, ਗੰਨ, ਗੰਨ। ਇਹਦਾ ਪਤਾ ਕੀ? ਇੱਕ ਗੰਨ, ਇੱਕ ਡਾਇਨਾਸੌਰ, ਇੱਕ ਆਈਸਕ੍ਰੀਮ, ਬਸ
ਇੱਕ ਆਈਸਕ੍ਰੀਮ।
ਸਰਪ੍ਰਾਈਜ਼ ਵਿਖਾਉਣਾ।
ਹਾਂ, ਤਿੰਨ ਵਾਰੀ ਸਵੇਰ ਦੀ ਆਈਸਕ੍ਰੀਮ ਲਿਆਂਦੀ ਤੇ ਪੈਰਾਂ 'ਚ ਹੀ ਮਲਤੀ ਥੱਲੇ ਸੁੱਟ ਕੇ ਜਦੋਂ।
ਸਰਪ੍ਰਾਈਜ਼ ਆ। ਸੁਮਨ, ਮੰਮਾ ਨੂੰ ਗਿਫਟ ਨਹੀਂ ਦੇਣਾ ਤੁਸੀਂ? ਮੰਮਾ ਨੂੰ ਗਿਫਟ ਦਈਏ ਕਿ ਨਹੀਂ? ਰੇ ਮਾਰਨਿੰਗ ਕਿਉਂ ਨਹੀਂ ਦੇਣਾ?
ਨਹੀਂ ਨਹੀਂ, ਮਾਰਨਿੰਗ ਸੀ।
ਸਵੇਰੇ ਮਦਰ ਡੇ ਗਿਫਟ ਨਹੀਂ ਦੇਣਾ?
ਅਜੇ ਨਹੀਂ ਸੌਂਦਾ।
ਸੁਖਮਨ, ਕੀ ਆ ਇਹ ਪਿੱਛੇ? ਕੀ ਆ? ਕੀ ਆ? ਲੈਣੀ ਨਵੀਂ ਲੋਲੀਪੌਪ? ਲੋਲੀਪੌਪ ਕੋ ਪਾਪਾ ਦੇ ਦੋ, ਪਹਿਲਾਂ ਕਹੋ ਪਾਪਾ ਦੇ ਦੋ, ਦੇ ਦੋ।
ਕਿਆ ਪਾਪਾ ਦੋ।
ਖਾ ਲੋ, ਖਾ ਲੋ, ਖਾ ਲੋ, ਖਾ ਲੋ ਇਹਨੂੰ।
ਨਹੀਂ, ਉਹ ਵੀ ਖਾ ਲੋ।
ਨਹੀਂ ਖਾਣੀ? ਚੱਲ ਦੇ ਦੇ। ਫਿਰ ਮੈਂ ਤੁਹਾਨੂੰ ਨਵੀਂ ਦੇਵਾਂ ਹੋਰ ਨਵੀਂ। ਯੇ, ਇਹ ਕੀ ਆ? ਖੋਲ ਦਿੰਦੇ ਆ।
ਬੋਲੋ Thank you ਕਹਿ, ਚੱਲ thank you ਕਹਿ ਦੋ, thank you ਕਹਿ ਦੋ ਪਾਪਾ ਨੂੰ।
ਕਹਿੰਦਾ ਖੋਲੋ। ਕੀ ਆ ਇਹ? ਪਹਿਲਾਂ ਕਹੋ thank you papa, papa thank you.
ਖੋਲੋ, ਕਹਿੰਦਾ ਖੋਲੋ। ਇਹ
Thank you ਕਹੋ, thank you.
Thank you. ਤੇ ਪਾਪਾ, thank you. Yes. ਉਹ ਸੁਖਮਨ, ਇਹਦੇ ਵਿੱਚ ਕੀ ਆ ਓਏ? ਇਹ ਓਏ, ਵਾਓ।
ਉਹਨੂੰ ਇਹ ਵੀ ਪਤਾ ਕਿ ਇਹਦੇ ਵਿੱਚ ਆ।
ਮੈਨੂੰ ਪਤਾ ਇਹਦੇ ਵਿੱਚ ਲੋਲੀਪੌਪ ਆ, ਬਹੁਤ ਸ਼ੈਤਾਨ ਆ ਇਹ। ਇਹਨੂੰ ਖੋਲੀਏ, ਐਦਾਂ ਨਾ ਖੇਡਣਾ। ਇਹ ਵੇਖਿਓ, ਇੱਥੇ ਆ ਜਾਓ। ਖਿਸ਼ਕੂ, ਇਧਰ ਇਧਰ, ਕੁਛ ਕਿੱਡਾ ਹੋਇਆ ਅਭੀ ਇਧਰ। ਓਏ, ਆ ਆ।
ਆਏ ਆਏ।
Wow, wow, wow. ਇਹ ਵਾਓ।
One, one.
Wow, one. ਸੁਣ, ਵਨ, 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 ਓਨਲੀ ਵਨ, ਬਾਕੀ ਰੱਖ ਦੋ। ਇੱਕ ਲੈ ਲਓ, ਬਾਕੀ ਰੱਖ ਦੋ। ਹਾਂ।
ਬਾਕੀ ਮੰਮਾ ਨੂੰ ਬਾਕੀ ਮੰਮਾ ਨੂੰ ਫੜਾ ਦੋ।
ਆ ਲਓ, ਆ ਲਓ। ਮੰਮਾ ਨੂੰ ਦੇ ਦਈਏ ਨਾ ਬਾਕੀ। ਲਿਆਓ, ਆਹ ਲੈ ਲਓ ਤੁਸੀਂ। ਹਾਂ, ਆਹ।
ਮਿਆ ਮਿਆ, ਉਹਨੇ ਕਹਿਣਾ ਮਿਆ ਮਿਆ।
ਆ ਬਾਕੀ ਪਾ ਦਿਓ ਜੀ, ਇਹ ਵੀ ਪਾ ਦਿਓ। ਪਾ ਦਿਓ, ਪਾ ਦਿਓ। ਇੱਕ ਤੁਸੀਂ ਲੈ ਲਓ, ਹਾਂ, ਬਾਕੀ ਚ ਪਾ ਦਿਓ। ਯੈਸ, ਚਲੋ। ਹਾਂ, ਆਹ ਲੈ ਲਓ, ਆਹ ਲੈ ਲਓ, ਇਹ ਲੈ ਲਓ। ਆਪਾਂ ਫੇਰ, ਇਹ ਆਪਾਂ ਫੇਰ ਲੈ ਲਾਂਗੇ, ਠੀਕ ਆ? ਇਹ ਆਪਾਂ ਬਾਅਦ ਵਿੱਚ ਜਦੋਂ ਹਾਂ ਫਿਨਿਸ਼ ਕਰਤਾ ਨਾ, ਫਿਰ ਲੈ ਲਾਂਗੇ। ਦੀ ਅਗਲੀ ਸਵੇਰ ਤੁਹਾਡਾ ਸਵਾਗਤ ਆ। ਦਿਨ ਚੜ੍ਹੇ ਆਪਾਂ ਫੇਰ ਥੋੜ੍ਹਾ ਜਿਹਾ ਵਲੌਗ ਬਣਾ ਲਿਆ ਤੇ ਆਪਾਂ ਪਹਿਲਾਂ ਮੈਂ ਸੋਚਿਆ ਸੀਗਾ ਵੀ ਚਲੋ ਜਦੋਂ ਵਲੌਗ the and ਕਰਨਾ ਉਦੋਂ ਆਪਾਂ ਸੁਖਮਨ ਦਾ ਜਿਹੜਾ ਸਾਰਾ ਕੁਝ ਲੈ ਕੇ ਆਵਾਂਗੇ ਤੇ ਦਿਖਾਉਣੇ ਉਹਨੂੰ, ਪਰ ਹੁਣ ਮੇਰਾ ਥੋੜ੍ਹਾ ਜਿਹਾ ਪਲਾਨ ਆ ਵੀ ਆਪਾਂ ਇੱਕ ਵਾਰ ਉਹ ਵਲੌਗ ਅਲੱਗ ਬਣਾਵਾਂਗੇ ਸਾਰਾ, ਕਿਉਂਕਿ ਜੋ ਵੀ ਲੈ ਕੇ ਆਏ, ਨਾਲੇ ਹਰਮੀਤ ਲਈ ਵੀ ਤੇ ਸੁਖਮਨ ਲਈ। ਇੱਧਰ ਦੇਖੋ, ਇਹਦੀ ਗਨ ਲਈ ਦਿੱਤੀ, ਕਿੰਨਾ ਖੁਸ਼ ਆ। ਇਹ ਕੀ ਆ ਓਏ? ਗਨ। ਗਨ ਚਲਾ ਕੇ ਦਿਖਾਓਗਾ। ਇਹ ਇੱਧਰ ਦੇਖੋ। ਵਾਓ, ਵਾਓ, ਆ ਕੀ ਆ ਸੁਖਮਨ, ਆ ਕੀ ਆ? ਆ ਦੱਸੋ, ਆ ਕੀ ਆ? ਹੈਂ? ਬੰਦ ਕਰੋ ਪਹਿਲਾਂ, ਬੰਦ ਕਰਕੇ ਦੱਸੋ ਨਾ। ਹਾਂ, ਹੋ ਦੱਸੋ, ਆ ਕੀ ਆ? ਲੋ ਜੀ, ਪੋਪ। ਤੇ ਖੁਸ਼ ਆ ਮੁੰਡਾ ਪੂਰਾ। ਆਪਾਂ ਨੂੰ ਸਾਰਾ ਫਿਰ ਆਪਾਂ ਇੱਕ ਵਲੌਗ ਪਾਉਣੇ ਆ, ਸਾਰੇ ਜਾਣੇ ਵਲੌਗ ਉਹ ਵੀ ਜ਼ਰੂਰ ਦੇਖਿਓ। ਤੇ ਬਾਕੀ ਬਹੁਤ ਧੰਨਵਾਦ ਸਾਰਿਆਂ ਦਾ, ਤੁਸੀਂ ਸਾਰੇ ਬਹੁਤ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਜੇ। ਹੁਣ ਆਪਾਂ ਆ ਗਏ ਆ ਆਪਣੇ ਘਰੇ ਤੇ ਬਾਕੀ ਹੁਣ ਆਪਾਂ ਵਲੌਗ ਥੋੜ੍ਹੇ ਹੋਰ ਬਣਾਵਾਂਗੇ ਵਧੀਆ। ਬਾਕੀ ਮੇਰੇ ਗੋਡੇ ਸੱਟ ਲੱਗੀ ਸੀ ਤੇ ਉਹ ਹੁਣ ਆਪਾਂ ਜਾਣਾ ਦਿਖਾਉਣ ਜਲੰਧਰ ਗੋਇਲ ਡਾਕਟਰ ਨੂੰ। ਫਿਰ ਤੁਹਾਨੂੰ ਮੈਂ ਦਿੰਦਾ ਅਪਡੇਟ ਵੀ ਕਿੱਦਾਂ ਤੇ ਨਾਲੇ ਮੈਚ ਬਾਰੇ ਦੱਸੂੰਗਾ ਫਿਰ, ਕਿਉਂਕਿ ਡਾਕਟਰ ਨੇ ਜਿੰਨੀ ਵੀ ਰੈਸਟ ਦੱਸੀ ਤੇ ਫਿਰ ਉਹ ਆਪਾਂ ਨੂੰ ਤੁਹਾਨੂੰ ਪਤਾ ਉਸ ਤੋਂ ਵੱਧ ਹੀ ਕਰਨੀ ਆਪਾਂ ਵੀ ਫਿਰ ਅਗਾੜੀ ਕੈਨੇਡਾ ਅਮਰੀਕਾ ਦਾ ਸੀਜ਼ਨ ਆ ਗਿਆ ਇਸ ਕਰਕੇ। ਤੇ ਚਲੋ ਮਹਾਰਾਜ ਮਿਹਰ ਕਰੇ ਵੀ ਇੱਕ ਵੀਕ ਜਾਂ 10 ਦਿਨ ਦੀ ਰੈਸਟ ਹੀ ਦੱਸਣ ਡਾਕਟਰ ਸਾਹਿਬ, ਤੇ ਫਿਰ ਉਸ ਤੋਂ ਬਾਅਦ ਆਪਾਂ ਆਪਣੇ ਮਾਝੇ ਦੇ ਸ਼ੂ ਮੈਚ ਜ਼ਰੂਰ ਖੇਡਾਂਗੇ। ਵਾਹਿਗੁਰੂ ਕਿਰਪਾ ਕਰੇ, ਕਦੋਂ ਖੇਡਣਾ ਉਹ ਵੀ ਤੁਹਾਨੂੰ ਦੱਸਾਂਗੇ ਫਿਰ ਡਾਕਟਰ ਨੂੰ ਮਿਲ ਕੇ। ਤੇ ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।